ਲਓ ਜੀ, ਆ ਗਈ ਨਵੀਂ ਖੋਜ ਇੱਕ ਹੋਰ, ਡਰੋਨ ਰਾਹੀਂ ਯੂਰੀਆ ਪਾਉਣ ਦਾ। ਖੇਤਾਂ 'ਚ ਖਾਦ ਪਾਉਣੀ ਆ ਹੁਣ ਤੁਸੀਂ, ਤੁਹਾਨੂੰ ਆਪ ਫਿਰਨ ਦੀ ਲੋੜ ਨਹੀਂ। ਗੋਡੇ ਗੋਡੇ ਕੱਦੂ 'ਚ ਲੱਤ ਚਲੇ ਜਾਂਦੀ ਆ ਜਾਂ ਕਣਕ ਦੇ ਵਿੱਚ, ਜਿੱਡੀ ਮਰਜ਼ੀ ਫਸਲ ਆ, ਗੰਨਾ ਚਾਹੇ ਬੜੀ ਬੜੀ ਬਾਜਰਾ, ਚਰੀ, ਕਾਸੀ 'ਚ ਵੀ ਤੁਸੀਂ ਰੇਹ ਪਾਉਣਾ, ਗੱਲ ਮੁਕਾਈਏ ਤਾਂ ਸਭ ਤੋਂ ਸੌਖਾ ਡਰੋਨ ਆ। ਇੱਕ ਵਾਰ 'ਚ ਇੱਕ ਬੋਰੀ ਪੈ ਜਾਂਦੀ ਆ। ਕੀ ਕਹੋਗੇ ਤਕਨੀਕ ਬਾਰੇ? ਬਸ ਤੁਸੀਂ ਵੱਟ 'ਤੇ ਬਹਿ ਕੇ ਕੀ ਕਰਨਾ, ਚਲਾਉਣਾ ਉਹਨੂੰ ਰਿਮੋਟ ਤੋਂ। ਆਹ ਦੇਖੋ, ਚੈੱਕ ਕਰਕੇ ਦਿਖਾਤਾ ਬਾਈ ਨੇ ਤੁਹਾਨੂੰ ਧਰਤੀ 'ਤੇ ਵੀ ਦਾਣਾ ਦਾਣਾ ਖਿੰਡਦਾ। ਹੁਣ ਦੇਖਿਓ ਇਹਨੂੰ ਉਡਾਊਗਾ ਇਹ। ਆਹ ਲਓ ਜੀ, ਪਰ ਚਲਾਤੇ, ਡਰੋਨ ਤਿਆਰ ਉੜਨ ਨੂੰ, ਉੜ ਗਿਆ। ਲਓ ਜੀ, ਉਹਦੇ ਥੱਲੇ ਜਿਹੜੀ ਲੱਗੀ ਆ ਨਾ, ਉਹ ਖਿੰਡਾਉਂਦੀ ਆ ਰੇਹ। ਕਿੱਦਾਂ ਲੱਗੀ ਵੀਡੀਓ ਜ਼ਰੂਰ ਦੱਸਿਓ। ਉਹ ਦੇਖੋ, ਉੱਡ ਗਿਆ ਹੁਣ ਡਰੋਨ ਹਵਾ 'ਚ। ਲਓ, ਖਿੰਡਾਤਾ, ਉਹ ਲੱਗ ਗਿਆ ਖਿੰਡਾਉਣ, ਦਾਣਾ ਦਾਣਾ ਖਿੰਡਾ ਦੇਣਾ।